ਦੁਰਘਟਨਾਵਾਂ ਵਿੱਚ ਸਰੀਰ ਦੇ ਅੰਗ ਗਵਾ ਚੁੱਕੇ ਅੰਗਹੀਨਾਂ ਨੂੰ ਮੁੜ ਮਿਲੇ ਅੰਗ ਤਾਂ ਖਿੜ ਗਏ ਉਹਨਾਂ ਦੇ ਚਿਹਰੇ। ਸੱਤਿਆ ਸਾਈ ਸੇਵਾ ਸਮਿਤੀ ਨੇ ਲਗਾਇਆ ਵਿਕਲਾਂਗ ਮੁਕਤੀ ਕੈਂਪ, ਕਮਿਸ਼ਨਰ ਪ੍ਰਦੀਪ ਸੱਭਰਵਾਲ ਅਤੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਨੇ ਕੀਤੀ ਸ਼ਿਰਕਤ। ਗੋਲਡਨ ਗਰੁੱਪ ਆਫ ਇੰਸਟੀਟਿਊਸ਼ਨਜ਼ ਅਤੇ ਸ੍ਰੀ ਸਤਿਆ ਸਾਈ ਸੇਵਾ ਸਮਿਤੀ ਵੱਲੋਂ ਸ੍ਰੀ ਸਤਿਆ ਸਾਈ ਬਾਬਾ ਦੇ 99ਵੇਂ ਜਨਮਦਿਨ ਤੇ ਗੋਲਡਨ ਸੀਨੀਅਰ ਸੈਕੰਡਰੀ ਸਕੂਲ ਹਨੂਮਾਨ ਚੌਂਕ ਵਿਖੇ ਨਕਲੀ ਅੰਗ ਲਗਾਉਣ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਕਿਸੇ ਨਾ ਕਿਸੇ ਦੁਰਘਟਨਾ ਵਿੱਚ ਆਪਣੇ ਸਰੀਰ ਦਾ ਕੋਈ ਅੰਗ ਗਵਾ ਚੁੱਕੇ 96 ਜ਼ਰੂਰਤਮੰਦ ਅੰਗਹੀਨਾਂ ਨੂੰ 103 ਫਰੀ ਅੰਗ ਪ੍ਰਦਾਨ ਕੀਤੇ ਗਏ। ਇਸ ਨਿਸ਼ੁਲਕ ਅਪੰਗਹੀਨਤਾ ਮੁਕਤੀ ਕੈਂਪ ਵਿੱਚ ਮੁੱਖ ਮਹਿਮਾਨ ਵਜੋਂ ਪ੍ਰਦੀਪ ਕੁਮਾਰ ਸੱਭਰਵਾਲ, ਕਮਿਸ਼ਨਰ ਜਲੰਧਰ ਰੇਂਜ ਨੇ ਸ਼ਿਰਕਤ ਕੀਤੀ, ਜਦਕਿ ਅਸਿਸਟੈਂਟ ਕਮਿਸ਼ਨਰ ਅਦਿੱਤੇ ਗੁਪਤਾ, ਡਿਪਟੀ ਕਮਿਸ਼ਨਰ ਗੁਰਦਾਸਪੁਰ ਉਮਾ ਸ਼ੰਕਰ ਗੁਪਤਾ ਅਤੇ ਮੁਕੇਰੀਆਂ ਤੋਂ ਵਿਧਾਇਕ ਜੰਗੀ ਲਾਲ ਮਹਾਜਨ ਵੀ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਦਵਿੰਦਰ ਸਿੰਘ ਮੇਰਾ ਨਾਮ ਆ ਭਾਈ। ਮੇਰਾ ਐਕਸੀਡੈਂਟ ਹੋ ਗਿਆ ਸੀ 2 ਸਾਲ ਪਹਿਲਾਂ ਤੇ ਮੁੜ ਕੇ ਲੱਤ ਕਟਵਾਉਣੀ ਪਈ ਤੇ ਹੁਣ ਇੱਥੇ ਗੋਲਡਨ ਵਾਲਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਸਾਰੇ ਮੇਰੇ ਵੀਰਾਂ ਨੂੰ ਲੱਤਾਂ ਡੁਪਲੀਕੇਟ ਲੱਗਣ ਡੀਆਂ ਨੇ ਤੇ ਵਧੀਆ ਕੰਮ ਕਰਦੇ ਆ ਜੀ ਭਾਜੀ, ਹਰ ਸਾਲ ਦੇ ਸਾਲ ਕਰਦੇ ਆ। ਪਹਿਲਾਂ ਮੈਂ ਕਬੱਡੀ ਖੇਡਦਾ ਸੀ। ਆਮ ਨੌਜਵਾਨਾਂ ਨੂੰ ਮੈਂ ਇਹੋ ਕਹਿੰਦਾ ਵੀ ਸਿਹਤ ਦਾ ਧਿਆਨ ਰੱਖਣ ਆਪਣਾ, ਜੋ ਬਾਈਕ ਚਲਾਉਂਦੇ ਹੌਲੀ ਚਲਾਉਣ, ਜਿੱਦਾਂ ਵਗੈਰਾ ਐਕਸੀਡੈਂਟ ਹੋਣ ਡੇ ਆ।
ਮੇਰਾ ਨਾਮ ਜਸਪਾਲ ਕੁਮਾਰ ਆ, ਮੈਂ ਪਠਾਨਕੋਟ ਤੋਂ ਆਇਆ। ਗੋਲਡਨ ਕੈਂਪ ਵਾਲਿਆਂ ਦਾ ਐਡ ਆਈ ਸੀਗੀ ਦੈਨਿਕ ਜਾਗਰਣ ਦੇ ਵਿੱਚ, ਉਹ ਪੜ੍ਹ ਕੇ ਤੇ ਕੈਂਪ ਅਟੈਂਡ ਕੀਤਾ। ਇਹ ਸੱਤੇ ਸਾਈਂ ਬਾਬਾ ਵੱਲੋਂ ਕੈਂਪ ਲਗਾ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ ਔਰ ਸਾਡੇ ਵਰਗੇ ਜਿਹੜੇ ਜ਼ਰੂਰਤਮੰਦ ਆ ਉਹਨਾਂ ਦੀ ਜ਼ਰੂਰਤ ਪੂਰੀ ਕਰ ਰਹੇ ਆ ਤੇ ਹੈਂਡੀਕੈਪਟ ਦੇ ਜਿਹੜੇ ਅੰਗ ਬਣਵਾ ਕੇ, ਕੈਂਪ ਲਵਾ ਕੇ ਭਾਰਤ ਵਿਕਾਸ ਵੱਲੋਂ ਦੇ ਰਹੇ ਆ। ਹਾਦਸਾ ਮੈਂ ਗੱਡੀ ਚਲਾ ਰਿਹਾ ਸੀਗਾ ਤੇ ਮੇਰੀ ਸ਼ਾਫਟ ਜਿਹੜੀ ਆ ਉਹ ਖੁੱਲ ਗਈ ਸੀਗੀ ਤੇ ਉਹਦੇ ਨਾਲ ਫਿਰ ਮੈਂ ਦੂਜੀ ਗੱਡੀ ਦੇ ਵਿੱਚ ਗੱਡੀ ਮਾਰੀ ਤੇ ਮੇਰੀ ਜਿਹੜੀ ਲੱਤ ਕਟੋ ਗਈ।
ਇਹ ਗੋਲਡਨ ਇੰਸਟੀਚਿਊਟ ਵੱਲੋਂ ਜਿਹੜਾ ਅੱਜ ਉਪਰਾਲਾ ਕੀਤਾ ਗਿਆ ਹੈ ਸੱਤਿਆ ਸਾਈ ਬਾਬਾ ਜੀ ਦੇ ਜਨਮ ਦਿਨ ਤੇ, ਬੜਾ ਸ਼ਲਾਘਾਯੋਗ ਉਪਰਾਲਾ ਹੈਗਾ। ਮੈਂ ਮਾਨਯੋਗ ਕਮਿਸ਼ਨਰ ਸਾਹਿਬ ਜੀ ਦਾ ਵੀ ਇੱਥੇ ਆਉਣ ਤੇ ਸਵਾਗਤ ਕਰਦਾ ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਸਰ ਸਪੈਸ਼ਲ ਜਲੰਧਰ ਤੋਂ ਚੱਲ ਕੇ ਆਏ ਤੇ ਜੋ ਇਹਨਾਂ ਨੇ ਅੱਜ ਉਪਰਾਲਾ ਕੀਤਾ ਤੇ ਮੈਨੂੰ ਪਤਾ ਚੱਲਿਆ ਕਿ ਪਿਛਲੇ 28 ਸਾਲਾਂ ਤੋਂ ਕਰਦੇ ਆ ਰਹੇ ਆ ਤੇ ਬਹੁਤ ਹੀ ਅੱਛਾ ਹੈਗਾ। ਇੱਕ ਅੰਗਹੀਨ ਲੋਕਾਂ ਨੂੰ ਅੰਗ ਲਗਾਣੇ ਤੇ ਉਹਨਾਂ ਨੂੰ ਉਹ ਆਪਣਾ ਜੀਵਨ, ਅੱਗੇ ਦਾ ਜੀਵਨ ਜੀਣ ਦੇ ਵਿੱਚ ਉਹਨਾਂ ਦੀ ਮਦਦ ਕਰਨਾ ਇੱਕ ਬਹੁਤ ਹੀ ਸ਼ਲਾਘਾਯੋਗ ਤੇ ਬਹੁਤ ਹੀ ਅੱਛਾ ਉਪਰਾਲਾ ਹੈਗਾ ਤੇ ਇਸ ਲਈ ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਤਾਂ ਕਿ ਇਹ ਇਸ ਤਰ੍ਹਾਂ ਦੇ ਹੋਰ ਵੀ ਉਪਰਾਲੇ ਕਰਦੇ ਰਹਿਣ, ਤਾਂ ਜੋ ਕਿ ਲੋਕਾਂ ਦੀ ਸੇਵਾ ਹੁੰਦੀ ਰਹੇ ਤੇ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਹੈਲਪ ਹੁੰਦੀ ਰਹੇ। ਲੋਕਾਂ ਨੂੰ ਮੇਰਾ ਇਹੀ ਹੈਗਾ ਕਿ ਅਸੀਂ ਸਾਰੇ ਆਪਣੇ ਰਾਈਟਸ ਪ੍ਰਤੀ ਬਹੁਤ ਜਾਗਰੂਕ ਹਾਂ, ਹੋਣਾ ਚਾਹੀਦਾ, ਠੀਕ ਹੈ, ਰਾਈਟਸ ਉਹਨਾਂ ਦੀ ਮਿਲਣੇ ਚਾਹੀਦੇ ਨੇ, ਬਟ ਉਹਦੇ ਨਾਲ ਨਾਲ ਸਾਡੀਆਂ ਡਿਊਟੀਆਂ ਵੀ ਨੇ ਹਰ ਲੋਕਾਂ ਦੀਆਂ, ਚਾਹੇ ਸਫਾਈ ਰੱਖਣੀ ਸ਼ਹਿਰ ਦੀ, ਚਾਹੇ ਇਨਕਰੋਚਮੈਂਟਾਂ ਨਾ ਕਰਨੀਆਂ, ਚਾਹੇ ਹੋਰ ਵੀ ਕੋਈ ਹੈ ਪ੍ਰਸ਼ਾਸਨ ਦੇ ਜਿਹੜੇ ਚੰਗੇ ਕੰਮ ਨੇ ਉਹਨਾਂ 'ਚ ਮਦਦ ਕਰਨਾ। ਤੇ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਪ੍ਰਸ਼ਾਸਨ ਨੂੰ ਜੋ ਵੀ ਉਹਨਾਂ ਦੀਆਂ ਡਿਊਟੀਆਂ ਨੇ, ਉਹਦੇ ਪ੍ਰਤੀ ਵੀ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਣੀ ਚਾਹੀਦੀ ਹੈ, ਤਾਂ ਜੋ ਕਿ ਪ੍ਰਸ਼ਾਸਨ ਨੂੰ ਕੰਮ ਕਰਨ ਦੇ ਵਿੱਚ ਸੌਖ।
ਅੱਜ 29ਵਾਂ ਜਿਹੜਾ ਦਿਵਿਆਂਗ ਦੇ ਲਈ ਕੈਂਪ, ਉਹਨਾਂ ਦੇ ਆਰਗਨਸ ਲਗਾਉਣ ਦੇ ਲਈ ਕੈਂਪ ਜਿਹੜਾ ਲਗਾਇਆ ਗਿਆ ਸੀਗਾ ਗੋਲਡਨ ਗਰੁੱਪ ਆਫ ਇੰਸਟੀਟਿਊਸ਼ਨ ਵੱਲੋਂ ਸੱਤੇ ਸਾਈਂ ਬਾਬਾ ਗੁਰਦਾਸਪੁਰ ਦੇ ਸਹਿਯੋਗ ਦੇ ਨਾਲ। ਉਸ ਦੇ ਵਿੱਚ ਤਕਰੀਬਨ 103 ਜਿਹੜੇ ਦਿਵਿਆਂਗ ਹੈ, ਉਹਨਾਂ ਨੂੰ ਆਰਗਨ ਜਿਹੜੇ ਦਿੱਤੇ ਗਏ ਨੇ, ਲਗਾਏ ਗਏ ਨੇ। ਇਹ ਬਾਬਾ ਦੀ ਕਿਰਪਾ ਹੈ। ਉਹਨਾਂ ਦੀ ਕਿਰਪਾ ਦੇ ਨਾਲ ਹੀ ਅੱਜ ਉਹਨਾਂ ਦਾ ਜਿਹੜਾ 99 ਜਨਮੋਤਸਵ ਸੀ, ਉਸ ਦੇ ਉੱਤੇ ਜਿੱਥੇ ਅੱਜ ਉਹਨਾਂ ਦਾ ਜਨਮੋਤਸਵ ਮਨਾਇਆ ਜਾ ਰਿਹਾ, ਉਹਦੇ ਨਾਲ ਹੀ ਜਿਸ ਤਰ੍ਹਾਂ ਬਾਬਾ ਜੀ ਦਾ ਇਹ ਉਹਨਾਂ ਨੂੰ ਇਹ ਜੇ ਇੱਕ ਜੀਵਨ ਦਾ ਫਲਸਫਾ ਸੀ ਕਿ ਇਨਸਾਨ ਨੂੰ ਉਹ ਕੰਮ ਕਰਨੇ ਚਾਹੀਦੇ ਜਿਹੜੇ ਇਨਸਾਨ ਨੂੰ ਹੈਪੀਨੈਸ ਦੇਣ, ਇਹ ਕੰਮ ਜੇ ਡੈਫੀਨੇਟਲੀ ਇਹ ਸਾਰੇ 103 ਦੇ ਤਿੰਨ ਜਿਹੜੇ ਪਰਿਵਾਰ ਹੈ, ਉਹਨਾਂ ਨੂੰ ਬੜੀ ਖੁਸ਼ੀ ਪ੍ਰਦਾਨ ਕਰੇਗਾ। ਉਹਦੇ ਨਾਲ ਨਾਲ ਹੀ ਇਹ 29ਵਾਂ ਕੈਂਪ ਦੇ ਹੋਣ ਦੇ ਨਾਲ 3000 ਤੋਂ ਵੱਧ ਜਿਹੜੇ ਹੈਗੇ ਆਰਟੀਫਿਸ਼ੀਅਲ ਉਹ ਇੰਪਲਾਂਟਸ ਹੈ, ਉਹ ਇਹ ਲਗਾ ਚੁੱਕੇ ਹੈ। ਤੇ ਮੈਂ ਰੀਅਲੀ ਸੱਤੇ ਸਾਈਂ ਬਾਬਾ ਸਮਿਤੀ ਗੁਰਦਾਸਪੁਰ ਨੂੰ ਤੇ ਗੋਲਡਨ ਗਰੁੱਪ ਆਫ ਇੰਸਟੀਚਿਊਟ ਨੂੰ, ਜਿਨ੍ਹਾਂ ਨੇ ਅੱਜ ਦਾ ਇਹ ਸਾਰਾ ਆਯੋਜਨ ਕੀਤਾ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿਉਂਕਿ ਮੈਂ ਪਰਿਵਾਰ ਨੂੰ ਬਹੁਤ ਪੁਰਾਣਾ ਜਾਣਦਾ ਹੈ, ਕਿਉਂਕਿ ਪਹਿਲੀ ਵਾਰੀ ਸੱਤੇ ਸਾਈਂ ਬਾਬਾ ਜੀ ਦਾ ਜਿਹੜਾ ਜਦੋਂ ਮੈਂ ਇੱਥੇ ਆਇਆ ਸੀ ਤੇ ਬਤੌਰ ਐਸਡੀਐਮ ਮੈਂ ਇੱਥੇ ਆਇਆ ਸੀਗਾ ਬਾਬਾ ਜੀ ਦੇ ਚਰਨਾਂ 'ਚ, ਤੇ ਉਦੋਂ ਇਹਨਾਂ ਨੇ ਜਿਹੜਾ ਦਿਵਿਆਂਗ ਦੇ ਲਈ ਕੈਂਪ ਲਗਾਇਆ ਸੀ। ਉਹ ਤੋਂ ਉਸ ਵੇਲੇ ਦੀਨਾਨਾਥ ਮਹਾਜਨ ਜੀ, ਜਿਹੜੇ ਮੇਰੇ ਬੜੇ ਪਰਮ ਮਿੱਤਰ ਸੀ, ਉਹ ਹੀ ਮੈਨੂੰ ਇੱਥੇ ਲੈ ਕੇ ਆਏ ਸੀ। ਉਸ ਤੋਂ ਹੀ ਮੈਂ ਬਾਬਾ ਜੀ ਦੇ ਚਰਨਾਂ 'ਚ ਜੁੜਿਆ ਪਿਆ। ਇਹਦੇ ਨਾਲ ਨਾਲ ਇਸ ਪਰਿਵਾਰ 'ਚੋਂ ਫਿਰ ਮੋਹਿਤ ਮਹਾਜਨ ਜੀ, ਉਹਨਾਂ ਦੇ ਸੁਪੁੱਤਰ, ਤੇ ਇਹਨਾਂ ਦਾ ਹੋਰ ਜਿਹੜਾ ਪਰਿਵਾਰ, ਉਹਨਾਂ ਸਾਰਿਆਂ ਨੇ, ਤੇ ਹੁਣ ਰਾਘਵ ਮਹਾਜਨ ਤੇ ਵਿਨਾਇਕ ਮਹਾਜਨ, ਉਹ ਸਾਰਾ ਪਰਿਵਾਰ ਜਿਹੜਾ ਹੈ ਇਸ ਕੰਮ ਦੇ ਵਿੱਚ ਲੱਗਿਆ ਪਿਆ ਹੈ। ਇਹ ਸਭ ਬਾਬਾ ਦੀ ਕਿਰਪਾ ਹੈ, ਉਹਨਾਂ ਦੀ ਕਿਰਪਾ ਦੇ ਨਾਲ ਹੀ ਹੈ ਇਹ ਲੋਕਾਂ ਦੇ ਲਈ ਜਿਹੜੇ ਅੱਛੇ ਕੰਮ ਹੈ ਉਹ।